ਮਾਂਜੁਗ ਡਾਕਟਰ ਜੋਤੀ ਜੱਜਾਦ ਆਈਪੀਐਸ ਐਸਐਸਪੀ ਖੰਨਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਐਸਪੀ ਇਨਵੈਸਟੀਗੇਸ਼ਨ ਸ਼੍ਰੀ ਪਵਨ ਚੌਧਰੀ ਅਤੇ ਐਸਪੀ ਡੀਐਸਪੀ ਸਰਦਾਰ ਤਰਲੋਚਨ ਸਿੰਘ ਸਬਡਿਵੀਜ਼ਨ ਸਮਰਾਲਾ ਜਿਹਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਮੱਚਵੜਾ ਪੁਲਿਸ ਵੱਲੋਂ ਮੋਟਰਸਾਈਕਲ ਗਰੋ ਫੜਿਆ ਗਿਆ ਕਿਤੋਂ ਕਿਤੋਂ ਫੜੇਗੀ ਜੀ ਪੁਲਿਸ ਕਿਤੇ ਫੋਟੋ WhatsApp ਕਰ ਦੋ ਮੋਟਰਸਾਈਕਲ ਅਸੀਂ 8 ਰਿਕਵਰ ਕੀਤੇ ਨੇ ਜੀ ਇੱਕ ਦੋ ਅੱਛੀ ਪਹਿਲਾਂ ਅਸੀਂ ਜਮਨਾਈਲ ਸੀ ਉਹਨੂੰ ਫੜਿਆ ਸੀਗਾ ਤੇ ਉਹਦੇ ਕੋਲੋਂ ਇੱਕ ਮੋਟਰਸਾਈਕਲ ਫੜਿਆ ਉਸ ਤੋਂ ਬਾਅਦ ਇਹਨਾਂ ਦੀ ਚੇਨ ਚੱਲੀ ਜੀ ਉਸ ਤੋਂ ਬਾਅਦ 7 ਮੋਟਰਸਾਈਕਲ ਹੋਰ ਤੇ ਇੱਕ ਐਕਟਿਵਾ ਬਰਾਮਦ ਹੋਈ ਜੀ ਟੋਟਲ 8 ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ ਹੋਈ ਹੈ ਜੀ ਇਹਨਾਂ ਕੋਲ ਇੱਥੇ ਕਿੱਥੇ ਚੋਰੀਆਂ ਕਰਦੇ ਸੀ ਕਿਦਾਂ ਇਹ ਲੋਕਲ ਸੀਗੇ ਜੀ ਇੱਕ ਜਿਵੇਂ ਨਾਲੇ ਕਮਿਸ਼ਨਰੇਟ ਦੇ ਲੁਧਿਆਣਾ ਵਿੱਚ ਕੁਝ ਚੋਰੀਆਂ ਕੀਤੀਆਂ ਜੀ ਉਹਨਾਂ ਨੇ ਤੇ ਉਹ ਤਤਸ ਚੱਲਦੀ ਪਈ ਆ ਇਹਨਾਂ ਤੇ ਜਿਹੜੇ ਦੋਸ਼ੀ ਆ ਦੋ ਜਿਹੜੇ ਫੜੇ ਗਏ ਬਾਕੀ ਉਹਨਾਂ ਦੇ ਨਾਂ ਕੀ ਜਿਹੜੇ ਕਰੇ ਫੜਿਆ ਰਹਿਣਾ ਅਲਿਆ ਜੀ ਜਿਵੇਂ ਜੀ ਇੱਕ ਹੈਗਾ ਪ੍ਰਕਾਸ਼ ਸਿੰਘ ਕਾਲਾ ਪਟੀਆਂ ਤੋਂ ਰਹਿਣ ਵਾਲਾ ਸੀ ਤੇ ਦੂਸਰਾ ਹੈਗਾ ਪ੍ਰਦੀਪ ਸਿੰਘ ਦੀਪਾ ਇਹ ਟਾਂਡਾ ਕੁਸ਼ਲ ਦਾ ਰਹਿਣ ਵਾਲਾ ਸੀ ਇਹਨਾਂ ਨੂੰ ਕੋਈ ਪਹਿਲੇ ਪਰਚੀ ਦਰਜ ਨਹੀਂ ਜੀ ਇਹ ਪ੍ਰਗਟ ਸਿੰਘ ਕਾਲੇ ਤੇ ਪਰਚੇ ਹੈਗੇ ਆ ਜੀ ਦਰਜ ਪਹਿਲਾਂ ਚੋਰੀ ਦੇ ਐਨਡੀਪੀ ਸੈਕਟਰ ਦੇ ਮੁਕਦਮੇ ਦਰਜ ਹੈਗੇ ਆ ਜੀ ਜੀ ਹੁਣ ਹੋਰ ਕਿਨੇ ਸਭ ਕੁਝ ਵੀ ਚੱਲ ਰਿਹਾ ਹੋਰ ਸੁਭਾਅ ਵੀ ਆ ਹੀ ਪੜਦੇ ਜੀ ਅਸੀਂ ਜਿਹੜਾ ਪ੍ਰੋਟੈਕਸ਼ਨ ਮੰਡ ਤੇ ਲੈ ਕੇ ਆਵਾਂਗੇ ਜੀ ਇਹ ਜਿਹੜਾ ਹੈਗਾ ਜਮਨਾਈਲ ਹੈਗਾ ਲੜਕਾ ਉਹ ਤੋਂ ਸਾਨੂੰ ਸਭਾਅਨਾ ਹੈ ਕਿ ਹੋਰ ਵੀ ਬਰਾਮਦਗੀ ਹੋ ਸਕਦੀ ਆ ਕੋਈ ਇਹ ਸਰ ਵੇਚਦੇ ਕਿਤੇ ਅੱਗੇ ਕਿਸੇ ਨੂੰ ਵੇਚਦੇ ਸੀ ਇਹ ਕਿੱਥਾ ਇਹ ਜਿਵੇਂ ਜੀ ਆਪਣਾ ਕੋਈ ਯਾਰ ਦੋਸਤ ਜਾਂ ਪ੍ਰਵਾਸੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ ਇਸ ਗੱਲ ਦੀ ਵੀ ਉਹਨਾਂ ਨੂੰ ਘੱਟ ਜਿਵੇਂ 10000 ਦਾ 5000 ਦਾ ਉਵੇਂ ਘੱਟ ਰੁਪਈਆ ਦੇ ਵਿੱਚ ਹੀ ਵੇਚ ਦਿੰਦੇ ਸੀ ਮੋਟਰਸਾਈਕਲ ਜੀ ਜੀ